ਜ਼ਿਲ੍ਹਾ ਗੁਰਦਾਸਪੁਰ ਦੇ ਸ਼ਹਿਰ ਦੀਨਾਨਗਰ ਪਾਵਰਕਾਮ ਵੱਲੋਂ ਬਿਜਲੀ ਦੇ ਬਿੱਲਾਂ ਦਾ ਡਿਫਾਲਟਰ ਸਰਕਾਰੀ ਵਿਭਾਗਾਂ ਦੇ ਖਿਲਾਫ ਅੱਜ ਸ਼ਿਕੰਜਾ ਕੱਸ ਦਿੱਤਾ ਗਿਆ, ਜਿਸ ਦੇ ਤਹਿਤ ਅੱਜ ਪਾਵਰਕਾਮ ਵੱਲੋਂ ਦੀਨਾਨਗਰ ਕੌਂਸਲ, ਸਬ ਤਹਿਸੀਲ ਅਤੇ ਐਗਰੀਕਲਚਰ ਦਾ ਬਿਜਲੀ ਕਨੈਕਸ਼ਨ ਕੱਟ ਦਿੱਤੇ ਗਏ ਨੇ। ਜਾਣਕਾਰੀ ਦੇ ਅਨੁਸਾਰ ਸਬ ਤਹਿਸੀਲ ਦਾ 1,84,550, ਨਗਰ ਕੌਂਸਲ ਦਾ 1,23,813 ਅਤੇ ਐਗਰੀਕਲਚਰ ਵਿਭਾਗ ਦਾ 84,550 ਰੁਪਏ ਦਾ ਬਿੱਲ ਬਕਾਇਆ ਬਾਕੀ ਹੈ। ਵਿਭਾਗ ਵੱਲੋਂ ਨੋਟਿਸ ਦੇਣ ਦੇ ਬਾਵਜੂਦ ਇਹਨਾਂ ਵੱਲੋਂ ਇਹ ਬਿੱਲ ਨਹੀਂ ਭਰਾਇਆ ਗਿਆ, ਜਿਸ ਦੇ ਤਹਿਤ ਬਿਜਲੀ ਵਿਭਾਗ ਵੱਲੋਂ ਇਹਨਾਂ ਦੇ ਕਨੈਕਸ਼ਨ ਕੱਟ ਦਿੱਤੇ ਗਏ ਨੇ।
ਅਧਿਕਾਰੀਆਂ ਤੇ ਜਿਹੜੀਆਂ ਬੋਰਡ ਦੀਆਂ ਹਦਾਇਤਾਂ ਅਨੁਸਾਰ ਜਿਹੜੇ ਸਰਕਾਰੀ ਕਨੈਕਸ਼ਨ ਸੀਗੇ, ਉਹਨਾਂ ਨੂੰ ਨੋਟਿਸ ਦੇ ਕੇ ਤੇ ਅਸੀਂ ਉਹਨਾਂ ਦੇ ਕਨੈਕਸ਼ਨ ਕੱਟ ਦਿੱਤੇ।
ਸਰ, ਕਿੰਨਾ ਕੁ, ਕਿਹੜੇ ਕਿਹੜੇ ਮਹਿਕਮੇ ਦੇ ਕੱਟੇ ਆ ਤੁਸੀਂ?
ਅਸੀਂ ਇੱਕ ਤੇ ਤਹਿਸੀਲ ਦਾ ਸੀਗਾ ਤੇ ਮਿਊਂਸਪਲ ਕਮੇਟੀ ਦਾ ਸੀਗਾ, ਜਿਹੜਾ ਆਫਿਸ ਜਿਹਦੇ 'ਚ ਪਬਲਿਕ ਡੀਲਿੰਗ ਨਹੀਂ ਸੀ ਹੈਗੀ। ਜਿਹਦੇ 'ਚ ਪਬਲਿਕ ਡੀਲਿੰਗ ਹੈ ਸੀ, ਜਿਸ ਤਰ੍ਹਾਂ ਵਾਟਰ ਸਪਲਾਈਆਂ ਤੇ ਸਟਰੀਟ ਲਾਈਟ ਆ, ਉਹਨਾਂ ਨੂੰ ਅਸੀਂ ਉਹਦੇ ਵਿੱਚ ਅਸੀਂ ਨੋਟਿਸ ਦੇ ਦਿੱਤਾ ਗਿਆ ਵਾ ਤੇ ਨੋਟਿਸ ਤੋਂ ਬਾਅਦ ਅਸੀਂ ਉਹ ਵੀ ਕਨੈਕਸ਼ਨ ਕੱਟਣ ਦੇ ਪਾਬੰਦ ਹੋ ਗਏ।
ਕਦੋਂ ਤੋਂ ਸਰ ਇਹਨਾਂ ਦਾ ਬਕਾਇਆ ਤੇ ਕਿੰਨਾ ਕੁ ਹੈ?
ਇਹਨਾਂ ਦਾ ਜਿਹੜਾ ਪਿਛਲਾ ਬਕਾਇਆ ਸੀਗਾ, ਉਹ ਤੇ ਲੈਜਰ ਮੁਤਾਬਕ ਮੈਨੂੰ ਜ਼ਿਆਦਾ ਪਤਾ ਨਹੀਂ, ਪਰ ਜਿੰਨਾ ਵੀ ਕਿੰਨਾ ਸੀ, ਉਹਨਾਂ ਦੀ ਪੀਡੀਸੀਓ ਦੇ ਮੁਤਾਬਕ ਜਿੰਨਾ ਵੀ ਮਹੀਨਿਆਂ ਤੋਂ ਬਾਅਦ ਜਿੰਨਾ ਵੀ ਬਕਾਇਆ ਬਚਿਆ ਸੀ, ਉਹਦਾ ਅਗੇਂਸਟ ਅਸੀਂ ਪੀਡੀਸੀਓ ਕੱਟ ਕੇ ਤੇ ਉਹਨਾਂ ਦਾ ਕਨੈਕਸ਼ਨ ਕੱਟ ਦਿੱਤਾ।
ਦੀਨਾਨਗਰ ਤੋਂ ਦੀਪਕ ਕੁਮਾਰ ਦੀ ਰਿਪੋਰਟ, Jagat Sewak Web TV.
Audio Jungle.